ਸਤਿ ਸ੍ਰੀ ਅਕਾਲ ਜੀ। ਮੈਂ ਇੱਕ ਟਰੱਕਾਂ ਵਾਲਾ ਢਾਬਾ ਚਲਾਉਂਦਾ ਸੀ। ਮੁਸਾਫਰਾਂ ਦੀਆਂ ਗੱਡੀਆਂ 'ਤੇ ਯਾਤਰੀ ਦੇਰ ਤੱਕ ਇੱਥੇ ਠਹਿਰਦੇ, ਖਾਣ-ਪੀਣ ਕਰਦੇ ਅਤੇ ਫਿਰ ਅੱਗੇ ਰਵਾਨਾ ਹੋ ਜਾਂਦੇ। ਇੱਕ ਦਿਨ ਨੌਜਵਾਨ ਮੁੰਡਾ ਆਪਣੀ ਬੁੱਢੀ ਮਾਂ ਨੂੰ ਮੋਟਰਸਾਈਕਲ 'ਤੇ ਬਿਠਾ ਕੇ ਮੇਰੇ ਢਾਬੇ 'ਤੇ ਲਿਆਇਆ ਅਤੇ ਇਹ ਕਹਿ ਕੇ ਚਲਾ ਗਿਆ ਕਿ ਉਹ ਗੱਡੀ ਦਾ ਪੈਂਚਰ ਲਵਾ ਕੇ ਆ ਰਿਹਾ। ਸਵੇਰ ਰਾਤ ਹੋ ਗਈ, ਪਰ ਉਹ ਬੁੱਢੀ ਰੋਂਦੀ ਰਹੀ, ਆਪਣੇ ਪੁੱਤ ਦੀ ਰਾਹ ਤੱਕਦੀ ਰਹੀ, ਪਰ ਉਹ ਮੁੜ ਕੇ ਨਹੀਂ ਆਇਆ। ਆਖਰਕਾਰ ਮੈਂ ਉਸ ਨੂੰ ਆਪਣੇ ਘਰ ਲੈ ਆਇਆ। ਜਦੋਂ ਮੇਰੇ ਪਿਤਾ ਜੀ ਦੀ ਨਜ਼ਰ ਉਸ ਔਰਤ 'ਤੇ ਪਈ ਤਾਂ ਉਹ ਦੌੜ ਕੇ ਰੋਂਦੇ ਹੋਏ ਉਸ ਦੇ ਗਲੇ ਲੱਗ ਗਏ। ਇਹ ਦੇਖਿਆ ਤਾਂ ਗੁੱਸੇ ਨਾਲ ਉਹਨਾਂ ਉਸ ਨੂੰ ਔਰਤ ਦੇ ਅਲੱਗ ਕਰਨ ਦੀ ਲੱਗਿਆ ਸੀ, ਪਰ ਕੁਝ ਮੈਂ ਸੁਣਿਆ, ਉਹ ਸੁਣ ਕੇ ਹੈਰਾਨ ਰਹਿ ਗਿਆ। ਮੈਂ ਦੋਸਤੋ, ਅੱਗੇ ਦੀ ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਤੁਸੀਂ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰ ਲੈਣਾ ਅਤੇ ਜੇਕਰ ਕਹਾਣੀ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਣਾ ਅਤੇ ਦੋਸਤੋ, ਇਹ ਵੀ ਦੱਸਣਾ ਕਿ ਤੁਸੀਂ ਕਹਾਣੀ ਕਿੱਥੋਂ ਦੇਖ ਰਹੇ ਹੋ, ਕਿਉਂਕਿ ਇਸ ਨਾਲ ਸਾਨੂੰ ਬਹੁਤ ਹੌਸਲਾ ਖੁਸ਼ੀ ਮਿਲਦੀ ਹੈ। ਆਓ ਆਪਾਂ ਹੁਣ ਸੁਣਦੇ ਹਾਂ ਅੱਗੇ ਕੀ ਕਹਾਣੀ ਵਿਸਤਾਰ ਨਾਲ। ਅੱਜ ਵੀ ਉਹੀ ਦਿਨ ਸੀ ਜਿਵੇਂ ਹਰ ਦਿਨ ਹੁੰਦਾ। ਮੈਂ ਸਵੇਰੇ ਨੌ ਵਜੇ ਆਪਣੇ ਢਾਬੇ ਦਾ ਦਰਵਾਜ਼ਾ ਖੋਲ੍ਹਿਆ। ਰਾਤ ਤੋਂ ਯਾਤਰੀ ਠਹਿਰੇ ਹੋਏ ਸਨ। ਉਹ ਅਜੇ ਅੰਦਰ ਹੀ ਸਨ ਅਤੇ ਨਵੇਂ ਆਉਣ ਵਾਲਿਆਂ ਦੀ ਲਾਈਨ ਬਾਹਰ ਲੱਗੀ ਹੋਈ ਸੀ। ਮੇਰਾ ਢਾਬਾ ਮੇਨ ਸੜਕ ਦੇ ਬਿਲਕੁਲ ਕੋਲ ਸੀ, ਇਸ ਲਈ ਉੱਥੇ ਹਰ ਵੇਲੇ ਭੀੜ ਰਹਿੰਦੀ ਸੀ। ਜਿਵੇਂ ਹੀ ਮੈਂ ਦਰਵਾਜ਼ਾ ਖੋਲ੍ਹਿਆ, ਇੱਕ ਗੱਡੀ ਆ ਕੇ ਰੁਕੀ, ਜਿਸ ਵਿੱਚ ਪੂਰਾ ਪਰਿਵਾਰ ਬੈਠਾ ਸੀ। ਉਹ ਸਾਰੇ ਅੰਦਰ ਆ ਗਏ ਤੇ ਮੇਰੇ ਕਰਮਚਾਰੀਆਂ ਨੇ ਉਹਨਾਂ ਨੂੰ ਸੰਭਾਲ ਲਿਆ। ਪਰ ਅਜਿਹਾ ਨਹੀਂ ਸੀ ਜਿਵੇਂ ਹਰ ਰੋਜ਼ ਹੁੰਦਾ। ਮੈਂ ਅੱਜ ਬਾਹਰ ਹੀ ਬੈਠਾ ਰਿਹਾ। ਪਤਾ ਨਹੀਂ ਕਿਉਂ ਸਵੇਰ ਤੋਂ ਹੀ ਮਨ ਵਿੱਚ ਕੁਝ ਇੱਕ ਬੇਚੈਨੀ ਸੀ। ਮੈਂ ਰੋ ਪਿਆ। ਕਿਉਂ ਰੋਇਆ ਸੀ, ਮੈਂ ਖੁਦ ਹੀ ਨਹੀਂ ਜਾਣਦਾ ਸੀ। ਹੰਝੂ ਰੁਕਦੇ ਹੀ ਨਹੀਂ ਸਨ, ਇਸ ਲਈ ਅੰਦਰੋਂ ਮਨ ਥੋੜ੍ਹਾ ਭਟਕਿਆ ਹੋਇਆ ਸੀ। ਅੱਜ ਮੈਂ ਕਾਊਂਟਰ 'ਤੇ ਨਹੀਂ ਗਿਆ। ਆਪਣੇ ਇੱਕ ਭਰੋਸੇਯੋਗ ਕਰਮਚਾਰੀ ਨੂੰ ਉੱਥੇ ਬਿਠਾ ਦਿੱਤਾ। ਥੋੜ੍ਹੀ ਦੇਰ ਬਾਅਦ ਇੱਕ ਬਾਈਕ 'ਤੇ ਆ ਬਾਈਕ ਆ ਕੇ ਰੁਕੀ। ਕੁਝ ਕਹਿਣ ਤੋਂ ਪਹਿਲਾਂ ਹੀ ਉਹ ਨੌਜਵਾਨ ਆਪਣੀ ਮਾਂ ਨੂੰ ਮੇਰੇ ਕੋਲ ਬਿਠਾਉਂਦਿਆਂ ਕਹਿਣ ਲੱਗਾ, "ਭਾਈ ਸਾਹਿਬ, ਮੈਂ ਸਿਰਫ਼ ਗੱਡੀ ਦਾ ਪੈਂਚਰ ਲਵਾ ਕੇ ਆ ਰਿਹਾ, ਮਾਂ ਦਾ ਧਿਆਨ ਰੱਖਿਓ।" ਇਹ ਕਹਿ ਕੇ ਉਹ ਬਾਈਕ ਸਟਾਰਟ ਕਰਕੇ ਦੂਜੇ ਪਾਸੇ ਨਿਕਲ ਗਿਆ। ਮੈਂ ਹੈਰਾਨ ਹੋ ਕੇ ਉਸ ਦੇ ਟਾਇਰ ਵੇਖੇ। ਹਾਲਾਂਕਿ ਹਵਾ ਥੋੜ੍ਹੀ ਘੱਟ ਸੀ, ਪਰ ਟਾਇਰ ਸਹੀ ਲੱਗ ਰਹੇ ਸਨ, ਕਿਉਂਕਿ ਮੇਰੇ ਕੋਲ ਕਈ ਟਰੱਕ ਸਨ। ਮੈਨੂੰ ਗੱਡੀਆਂ ਦੀ ਹਾਲਤ ਦਾ ਚੰਗੀ ਤਜਰਬਾ ਸੀ। ਉਹ ਬੁੱਢੀ ਮਾਂ ਮੇਰੇ ਕੋਲ ਬੈਠ ਗਈ ਅਤੇ ਕਹਿਣ ਲੱਗੀ, "ਬੱਚਾ ਬੱਚਾ ਹੈ, ਘਰੋਂ ਨਿਕਲਦੇ ਹੀ ਕਹਿ ਰਿਹਾ ਸੀ ਕਿ ਟਰੱਕ ਵਾਲਿਆਂ ਦੇ ਢਾਬੇ ਉੱਤੇ ਰੁਕਾਂਗੇ, ਉੱਥੇ ਗੱਡੀ ਠੀਕ ਕਰਾਵਾਂਗੇ। ਹੁਣ ਵੇਖੋ, ਅਸੀਂ ਦੋਵੇਂ ਇੱਥੋਂ ਤੱਕ ਆ ਗਏ, ਕੋਈ ਮੁਸ਼ਕਲ ਨਹੀਂ ਆਈ।" ਮੈਂ ਕੁਝ ਕਿਹਾ ਤਾਂ ਉਹ ਗੁੱਸੇ ਵਿੱਚ ਬੋਲ ਪਿਆ। ਕਹਿਣ ਲੱਗਾ, "ਰਸਤਾ ਲੰਮਾ ਹੈ, ਤੁਸੀਂ ਇੱਥੇ ਰਹੋ।" ਉਸ ਦੀਆਂ ਗੱਲਾਂ ਸੁਣ ਕੇ ਮੈਂ ਪੁੱਛਿਆ, "ਤੁਸੀਂ ਕਿੱਥੇ ਜਾ ਰਹੇ ਹੋ?" ਉਸ ਨੇ ਆਪਣੇ ਦੁਪੱਟੇ ਨੂੰ ਠੀਕ ਕਰਦਿਆਂ ਕਿਹਾ, "ਪਤਾ ਨਹੀਂ ਬੇਟਾ, ਇਸ ਨੇ ਸਿਰਫ਼ ਇਹ ਕਿਹਾ ਸੀ ਕਿ ਅੱਜ ਘੁੰਮਣ ਚੱਲਿਆ ਵਾਂ।" ਹਾਲਾਂਕਿ ਮੇਰੀ ਤਬੀਅਤ ਵੀ ਠੀਕ ਨਹੀਂ ਸੀ। ਮੈਂ ਬਥੇਰਾ ਸਮਝਾਇਆ ਸੀ, ਪਰ ਇਹ ਸੁਣਦਾ ਹੀ ਕਿੱਥੇ ਆ।
ਹਰ ਵਾਰ ਚੀਕਦਾ ਰਹਿੰਦਾ। ਉਹ ਔਰਤ ਚਿਹਰੇ ਤੋਂ ਹੀ ਮਾਸੂਮ ਲੱਗ ਰਹੀ ਸੀ। ਮੈਂ ਪੁੱਛਿਆ, "ਤੁਸੀਂ ਕੁਝ ਖਾਧਾ ਹੈ?" ਉਸ ਨੇ ਸਿਰ ਹਿਲਾ ਕੇ ਨਾਂਹ ਕਰ ਦਿੱਤਾ ਅਤੇ ਕਿਹਾ, "ਸਵੇਰੇ ਇੱਕ ਡਬਲ ਰੋਟੀ ਦਾ ਟੁਕੜਾ ਖਾਧਾ ਸੀ, ਪਰ ਹੁਣ ਭੁੱਖ ਲੱਗੀ ਹੈ। ਪੁੱਤ ਨੇ ਕਿਹਾ ਸੀ ਕਿ ਢਾਬੇ 'ਤੇ ਕੁਝ ਖਵਾਊਂਗਾ।" ਮੈਂ ਸਿਰ ਹਿਲਾਇਆ ਤੇ ਚੁੱਪ ਹੋ ਗਿਆ। ਉਸ ਵੇਲੇ ਮੇਰਾ ਇੱਕ ਕਰਮਚਾਰੀ ਅੰਦਰੋਂ ਆਇਆ। ਉਸ ਨੇ ਕਿਹਾ, "ਭਾਈ ਸਾਹਿਬ, ਜੋ ਵੱਡਾ ਪਰਿਵਾਰ ਆਇਆ, ਉਹ ਕਮਰਾ ਮੰਗ ਰਿਹਾ, ਤੁਸੀਂ ਆ ਕੇ ਗੱਲ ਕਰ ਲਓ।" ਮੈਂ ਸਿਰ ਹਿਲਾਇਆ ਅਤੇ ਉਸ ਬੁੱਢੀ ਮਾਂ ਵੱਲ ਦੇਖ ਕੇ ਕਿਹਾ, "ਤੁਸੀਂ ਇੱਥੇ ਹੀ ਬੈਠੋ, ਮੈਂ ਹੁਣੇ ਆ ਰਿਹਾ ਹਾਂ।" ਉਹ ਹੱਥ ਜੋੜ ਕੇ ਕਹਿਣ ਲੱਗੇ, "ਹਾਂ ਹਾਂ ਬੇਟਾ, ਮੈਂ ਕਿੱਥੇ ਜਾਵਾਂਗੀ? ਮੈਂ ਤਾਂ ਆਪਣੇ ਪੁੱਤ ਦੀ ਉਡੀਕ ਇੱਥੇ ਹੀ ਕਰਨੀ ਹੈ। ਜੇ ਕਿਤੇ ਹੋਰ ਹੋ ਗਈ ਤਾਂ ਫੇਰ ਰੌਲਾ ਪਵੇਗਾ।" ਉਸ ਦੀ ਗੱਲ ਸੁਣ ਕੇ ਮੈਂ ਚੁੱਪ-ਚਾਪ ਸਿਰ ਹਿਲਾਇਆ ਅਤੇ ਅੰਦਰ ਚਲਾ ਗਿਆ। ਮੈਂ ਅਜਿਹੇ ਨੌਜਵਾਨਾਂ ਨੂੰ ਪਸੰਦ ਨਹੀਂ ਕਰਦਾ, ਜੋ ਆਪਣੀ ਮਾਂ 'ਤੇ ਗੁੱਸਾ ਕਰਦੇ ਹਨ। ਮੈਂ ਆਪ ਬਚਪਨ ਵਿੱਚ ਆਪਣੀ ਮਾਂ ਨੂੰ ਗੁਆ ਬੈਠਾ ਸੀ। ਮਾਂ ਗੁਆਉਣ ਦਾ ਦਰਦ ਹੀ ਕੀ ਹੁੰਦਾ, ਇਹ ਮੈਂ ਜਾਣਦਾ ਸੀ। ਘਰ ਦਾ ਖਾਣਾ ਤੇ ਮੇਰੀ ਕਿਸਮਤ ਵਿੱਚ ਹੀ ਨਹੀਂ ਸੀ। ਸ਼ਾਇਦ ਇਸੇ ਕਰਕੇ ਮੈਂ ਢਾਬਾ ਖੋਲ੍ਹ ਲਿਆ, ਜਿੱਥੇ ਮੈਂ ਮਾਂ ਦੇ ਹੱਥ ਦੇ ਖਾਣੇ ਵਰਗੀ ਮਿਠਾਸ ਅਤੇ ਪਿਆਰ ਨਾਲ ਖਾਣਾ ਪਰੋਸਦਾ ਹਾਂ। ਮੈਂ ਕੋਈ ਵੱਡੇ-ਵੱਡੇ ਰਸੋਈਏ ਨਹੀਂ ਰੱਖੇ ਸਨ, ਸਗੋਂ ਘਰ ਦੀਆਂ ਔਰਤਾਂ ਨੂੰ ਕੰਮ 'ਤੇ ਰੱਖਿਆ ਸੀ, ਜੋ ਆਪਣੇ ਹੱਥਾਂ ਦੀ ਮਮਤਾ ਅਤੇ ਪਿਆਰ ਨਾਲ ਬਣਾਇਆ ਹੋਇਆ ਖਾਣਾ ਗਾਹਕਾਂ ਨੂੰ ਦਿੰਦੀਆਂ ਸਨ। ਅੰਦਰੋਂ ਕੰਮ ਨਿਪਟਾ ਕੇ ਜਦੋਂ ਮੈਂ ਬਾਹਰ ਆਇਆ, ਉਹ ਬੁੱਢੀ ਮਾਂ ਨੂੰ ਕਿਤੇ ਨਜ਼ਰ ਨਹੀਂ ਆਈ। ਮੇਰੀ ਤਾਂ ਜਾਨ ਹੀ ਨਿਕਲ ਗਈ। ਮੈਂ ਨੌਜਵਾਨ ਨੇ ਆਪਣੀ ਮਾਂ ਨੂੰ ਮੇਰੇ ਹਵਾਲੇ ਛੱਡਿਆ ਸੀ, ਹੁਣ ਉਹ ਕਿਤੇ ਨਹੀਂ ਸੀ। ਮੈਨੂੰ ਅਫ਼ਸੋਸ ਹੋਣ ਲੱਗਾ ਕਿ ਕਾਸ਼ ਮੈਂ ਉਸ ਨੂੰ ਅੰਦਰ ਬਿਠਾ ਲੈਂਦਾ। ਮੈਂ ਇੱਧਰ ਤੁਰੰਤ ਇੱਧਰ-ਉੱਧਰ ਵੇਖਿਆ, ਪਰ ਉਹ ਨਹੀਂ ਮਿਲੀ। ਮੇਰੇ ਹੱਥ ਪੈਰ ਠੰਡੇ ਪੈ ਗਏ। ਮੈਂ ਹੋਟਲ ਦੇ ਦਰਵਾਜ਼ੇ ਉੱਤੇ ਖੜ੍ਹਾ ਹੋ ਕੇ ਚੀਕਿਆ, "ਮਾਂ, ਕੀ ਤੁਸੀਂ ਬਾਹਰ ਹੋ?" ਮੇਰੀ ਆਵਾਜ਼ ਸੁਣ ਕੇ ਦੋ ਤਿੰਨ ਲੜਕੇ, ਕੁਝ ਸਟਾਫ਼ ਦੇ ਲੋਕ ਬਾਹਰ ਆ ਗਏ। ਇੱਕ ਨੇ ਪੁੱਛਿਆ, "ਕੀ ਹੋਇਆ ਸਾਹਬ, ਸਭ ਠੀਕ ਹੈ?" ਮੈਂ ਕਿਹਾ, "ਇੱਕ ਬੁੱਢੀ ਮਾਂ ਸੀ ਪੀਲੇ ਸੂਟ ਵਿੱਚ, ਵੇਖੋ ਪਤਾ ਨਹੀਂ ਕਿੱਧਰ ਚਲੀ ਗਈ। ਉਸ ਦਾ ਪੁੱਤ ਉਸ ਨੂੰ ਮੇਰੇ ਹਵਾਲੇ ਕਰਕੇ ਗਿਆ ਸੀ। ਹੁਣ ਉਹ ਕਿਤੇ ਨਹੀਂ ਹੈ।" ਇੱਕ ਨੌਜਵਾਨ ਕਹਿਣ ਲੱਗਾ, "ਭਰਾ ਜੀ ਛੱਡੋ, ਹੋ ਸਕਦਾ ਹੈ ਉਸ ਦਾ ਪੁੱਤ ਆ ਗਿਆ ਹੋਵੇ, ਉਸ ਨਾਲ ਚਲੀ ਗਈ ਹੋਵੇ।" ਮੈਂ ਕਿਹਾ, "ਨਹੀਂ, ਮੈਨੂੰ ਕਿਸੇ ਬਾਈਕ ਦੀ ਆਵਾਜ਼ ਨਹੀਂ ਸੁਣਾਈ ਦਿੱਤੀ। ਤੁਸੀਂ ਇੱਧਰ-ਉੱਧਰ ਵੇਖੋ, ਪਤਾ ਲਗਾਓ ਉਹ ਆਂਟੀ ਕਿੱਥੇ ਗਈ।" ਮੇਰਾ ਦਿਲ ਮੇਰਾ ਦਿਲ ਤੇਜ਼ੀ ਨਾਲ ਧੜਕ ਰਿਹਾ ਸੀ। ਪਤਾ ਨਹੀਂ ਕਿਉਂ ਉਸ ਔਰਤ ਦਾ ਗਾਇਬ ਹੋ ਜਾਣਾ ਮੈਨੂੰ ਬਹੁਤ ਬੇਚੈਨ ਕਰ ਰਿਹਾ ਸੀ। ਮੈਂ ਪੂਰਾ ਇਲਾਕਾ ਛਾਣ ਮਾਰਿਆ, ਪਰ ਉਸ ਬੁੱਢੀ ਮਾਂ ਦਾ ਕੋਈ ਪਤਾ ਨਾ ਲੱਗਿਆ। ਮੈਂ ਸੀਸੀਟੀਵੀ ਫੁਟੇਜ ਚੈੱਕ ਕਰਨ ਹੀ ਜਾ ਰਿਹਾ ਸੀ ਕਿ ਕਿਸੇ ਨੇ ਮੇਰੇ ਮੋਢੇ 'ਤੇ ਹੱਥ ਰੱਖਿਆ। ਮੁੜ ਕੇ ਵੇਖਿਆ ਤਾਂ ਉਹ ਬੁੱਢੀ ਮਾਂ ਸੀ। ਹੱਥ ਵਿੱਚ ਕੁਝ ਫੁੱਲ ਫੜੇ ਹੋਏ ਸਨ ਤੇ ਮੁਸਕਰਾ ਰਹੀ ਸੀ। ਉਹ ਮੇਰੇ ਵੱਲ ਫੁੱਲ ਵਧਾਉਂਦੀ ਹੋਈ ਬੋਲੀ, "ਪੁੱਤ, ਤੂੰ ਬੜਾ ਨੇਕ ਦਿਲ ਏਂ। ਮੈਂ ਵੇਖਿਆ ਤੂੰ ਉਹਨਾਂ ਲੋਕਾਂ ਤੋਂ ਘੱਟ ਪੈਸੇ ਲਏ, ਮੈਨੂੰ ਬਹੁਤ ਚੰਗਾ ਲੱਗਿਆ। ਇਸ ਕਰਕੇ ਮੈਂ ਤੇਰੇ ਲਈ ਫੁੱਲ ਤੋੜ ਕੇ ਲੈ ਕੇ ਆਈ ਹਾਂ। ਲੈ, ਮੇਰੀ ਤਰਫ਼ੋਂ ਇੱਕ ਛੋਟਾ ਜਿਹਾ ਤੋਹਫ਼ਾ। ਹੁਣ ਮੈਨੂੰ ਕੁਝ ਖਾਣ ਨੂੰ ਦੇ ਦੇ, ਭੁੱਖ ਲੱਗੀ ਹੈ। ਜਦੋਂ ਮੇਰਾ ਪੁੱਤ ਆ ਜਾਵੇਗਾ ਤਾਂ ਉਹ ਤੈਨੂੰ ਪੈਸੇ ਦੇ ਦੇਵੇਗਾ।" ਮੈਂ ਹੈਰਾਨੀ ਤੇ ਚਿੰਤਾ ਨਾਲ ਕਿਹਾ, "ਮਾਂ, ਤੁਸੀਂ ਵੀ ਨਾ, ਹੱਦ ਕਰਦੇ ਹੋ। ਮੈਂ ਕਿੰਨੀ ਦੇਰ ਤੋਂ ਤੁਹਾਨੂੰ ਲੱਭ ਰਿਹਾ ਹਾਂ। ਮੈਨੂੰ ਤਾਂ ਲੱਗਿਆ ਤੁਸੀਂ ਕਿਤੇ ਗੁੰਮ ਹੋ ਗਏ।" ਮੈਂ ਆਪਣੀ ਗੱਲ ਪੂਰੀ ਵੀ ਨਹੀਂ ਸੀ ਕੀਤੀ ਕਿ ਉਹਨਾਂ ਨੇ ਪਿਆਰ ਨਾਲ ਮੇਰੇ ਵਾਲਾਂ ਵਿੱਚ ਹੱਥ ਫੇਰਿਆ ਤੇ ਹੱਸ ਕੇ ਕਹਿਣ ਲੱਗੇ, "ਓਏ ਸ਼ਹਿਜ਼ਾਦੇ, ਇੰਨਾ ਘਬਰਾ ਕਿਉਂ ਰਿਹਾ ਏਂ? ਮੈਂ ਕਿਤੇ ਦੂਰ ਜਾਂਦੀ ਸੀ? ਮੈਂ ਕਿਹਾ ਸੀ ਨਾ ਕਿ ਕਿਤੇ ਮੈਂ ਨਹੀਂ ਜਾਵਾਂਗੀ। ਮੈਂ ਚਲੀ ਵੀ ਗਈ ਤਾਂ ਮੇਰਾ ਪੁੱਤ ਮੈਨੂੰ ਝਿੜਕੇਗਾ। ਹੁਣ ਤਾਂ ਕੁਝ ਖਾਣ ਨੂੰ ਦੇ ਦੇ, ਦਵਾਈ ਵੀ ਲੈਣੀ ਹੈ।" ਉਹਨਾਂ ਦੀ ਗੱਲ ਸੁਣ ਕੇ ਮੈਂ ਉਹਨਾਂ ਦਾ ਹੱਥ ਫੜਿਆ ਤੇ ਉਹਨਾਂ ਨੂੰ ਅੰਦਰ ਲੈ ਆਇਆ। ਉਹਨਾਂ ਨੂੰ ਇੱਕ ਵਧੀਆ ਮੇਜ਼ 'ਤੇ ਬਿਠਾ ਕੇ ਮੈਂ ਪੁੱਛਿਆ, "ਮਾਂ, ਦੱਸ ਕੀ ਖਾਵੇਂਗੀ? ਮੈਂ ਖੁਦ ਲਿਆ ਕੇ ਦਿਆਂਗਾ।" ਉਹ ਤੁਰੰਤ ਬੋਲੀ, "ਮੈਂ ਜ਼ਿਆਦਾ ਤਿੱਖਾ ਨਹੀਂ ਖਾ ਸਕਦੀ, ਮੇਰੇ ਗਲੇ ਵਿੱਚ ਤਕਲੀਫ਼ ਰਹਿੰਦੀ ਹੈ। ਕੁਝ ਸਾਦਾ ਜਾਂ ਮਿੱਠਾ ਲਿਆ ਦੇ।" ਮੈਂ ਪੁੱਛਿਆ, "ਤੁਹਾਨੂੰ ਸ਼ੂਗਰ ਤਾਂ ਨਹੀਂ?" ਉਹ ਹੌਲੀ ਜਿਹੀ ਮੁਸਕਰਾਈ, ਹਲਕੀ ਜਿਹੀ ਉਂਗਲ ਬੁੱਲ੍ਹਾਂ 'ਤੇ ਰੱਖਦਿਆਂ ਕਹਿੰਦੀ, "ਥੋੜ੍ਹੀ ਬਹੁਤ ਹੈ, ਪਰ ਅਜੇ ਤਾਂ ਮੇਰਾ ਪੁੱਤ ਵੀ ਨਹੀਂ ਆਇਆ, ਉਹ ਕਿਹੜਾ ਵੇਖਦਾ। ਤੂੰ ਲਿਆ ਦੇ, ਮੈਂ ਥੋੜ੍ਹਾ ਜਿਹਾ ਹੀ ਖਾਵਾਂਗੀ।" ਮੈਂ ਹੱਸ ਕੇ ਕਿਹਾ, "ਨਹੀਂ ਮਾਂ, ਹਰਗਿਜ਼ ਨਹੀਂ। ਜੇ ਤੁਹਾਨੂੰ ਸ਼ੂਗਰ ਹੈ ਤਾਂ ਮੈਂ ਤੁਹਾਨੂੰ ਮਿੱਠਾ ਨਹੀਂ ਦੇ ਸਕਦਾ। ਹਾਂ, ਤੁਹਾਡੇ ਲਈ ਦਲੀਏ ਦਾ ਆਖ ਸਕਦਾ ਹਾਂ।" ਇਹ ਸੁਣ ਕੇ ਉਹ ਨੱਕ ਮੂੰਹ ਚੜ੍ਹਾ ਕੇ ਕਹਿੰਦੀ, "ਨਹੀਂ, ਦਲੀਆ ਨਹੀਂ ਖਾਣਾ। ਕੁਝ ਚੰਗਾ ਜਿਹਾ ਲਿਆ ਦੇ, ਜਿਸ ਨਾਲ ਮੈਨੂੰ ਚੰਗਾ ਲੱਗੇ, ਪਰ ਮਿਰਚ ਘੱਟ ਹੋਣੀ ਚਾਹੀਦੀ ਹੈ, ਤਿੱਖਾ ਨਹੀਂ ਚਾਹੀਦਾ ਮੈਨੂੰ।" ਮੈਂ ਉਹਨਾਂ ਦਾ ਧਿਆਨ ਨਾਲ ਦੇਖਿਆ। ਨਾ ਜਾਣੇ ਕਿਉਂ ਉਹਨਾਂ ਦੇ ਸ਼ਬਦ ਮੈਨੂੰ ਸੁੰਨੇ-ਸੁੰਨੇ ਲੱਗੇ। ਮੈਂ ਸਿਰ ਝੁਕਾਇਆ ਤੇ ਕਾਊਂਟਰ ਵੱਲ ਪੈਰ ਵਧਾਏ। ਉੱਥੇ ਜਾ ਕੇ ਸਟਾਫ਼ ਨੂੰ ਕਿਹਾ ਕਿ ਉਬਲੇ ਹੋਏ ਸਾਦੇ ਚੌਲ ਤਿਆਰ ਕਰੇ, ਜਾਂ ਉਹ ਔਰਤ ਆਰਾਮ ਨਾਲ ਕੁਝ ਖਾ ਸਕੇ। ਉਹ ਹੁਣ ਵੀ ਮੇਰੇ ਵੱਲ ਹੀ ਤੱਕ ਰਹੀ ਸੀ। ਮੈਂ ਹਲਕਾ ਜਿਹਾ ਦੱਸਿਆ ਤਾਂ ਉਸ ਨੇ ਮੁਸਕਰਾ ਕੇ ਅੱਖਾਂ ਝੁਕਾ ਲਈਆਂ। ਨਾ ਜਾਣੇ ਕਿਉਂ ਉਹਨਾਂ ਕੋਲ ਬੈਠ ਕੇ ਮੈਨੂੰ ਅਜੀਬ ਜਿਹਾ ਆਪਣਾਪਣ ਤੇ ਨਿੱਘ ਜਿਹੀ ਮਹਿਸੂਸ ਹੋਈ, ਜਿਵੇਂ ਪਹਿਲਾਂ ਕਦੇ ਮਿਲ ਚੁੱਕੇ ਹੋਈਏ। ਮੈਂ ਘੜੀ ਵੱਲ ਦੇਖਿਆ, ਸਮਾਂ ਕਾਫ਼ੀ ਹੋ ਗਿਆ ਸੀ। ਹੁਣ ਤੱਕ ਤਾਂ ਉਹ ਉਸ ਦੇ ਪੁੱਤ ਨੇ ਆ ਜਾਣਾ ਚਾਹੀਦਾ ਸੀ। ਮੇਰੀ ਦੁਕਾਨ ਤੋਂ ਪੈਂਚਰ ਦੀ ਦੁਕਾਨ ਕਾਫ਼ੀ ਨੇੜੇ ਸੀ। ਫਿਰ ਮੈਂ ਉਸ ਉਸ ਦੇ ਆਉਣ ਵਿੱਚ ਇੰਨੀ ਦੇਰ ਕਿਉਂ ਹੋ ਰਹੀ ਸੀ? ਇਹੀ ਖ਼ਿਆਲ ਮੈਨੂੰ ਬੇਚੈਨ ਕਰ ਰਿਹਾ ਸੀ। ਕੁਝ ਸੋਚ ਕੇ ਮੈਂ ਫਿਰ ਮਾਂ ਦੇ ਕੋਲ ਜਾ ਕੇ ਬੈਠ ਗਿਆ ਤੇ ਪੁੱਛਿਆ, "ਤੁਹਾਡੇ ਕੋਲ ਮੋਬਾਈਲ ਹੈ?" ਉਹਨਾਂ ਨੇ ਹੱਥ ਦੇ ਇਸ਼ਾਰੇ ਨਾਲ ਨਾਂਹ ਕਰ ਦਿੱਤਾ, ਜਵਾਬ ਦਿੱਤਾ। ਮੈਨੂੰ ਕੋਲ ਬੁਲਾਇਆ। ਮੈਂ ਥੋੜ੍ਹਾ ਝੁਕ ਕੇ ਕੋਲ ਆ ਗਿਆ ਤੇ ਹੌਲੀ ਆਵਾਜ਼ ਵਿੱਚ ਕਹਿਣ ਲੱਗੀ, "ਪੁੱਤ, ਮੈਂ ਆਪਣੇ ਪੁੱਤ ਨੂੰ ਕਿਹਾ ਸੀ ਮੈਨੂੰ ਇੱਕ ਮੋਬਾਈਲ ਲੈ ਦੇ, ਪਰ ਉਹ ਸੁਣਦਾ ਨਹੀਂ ਮੇਰੀ। ਕਹਿੰਦਾ, ਮਾਂ, ਤੇਰੀ ਉਮਰ ਹੋ ਗਈ, ਹੁਣ ਤੈਨੂੰ ਇਸ ਦੀ ਲੋੜ ਨਹੀਂ।" ਮੈਂ ਤੁਰੰਤ ਕਿਹਾ, "ਇਸ ਉਮਰ ਵਿੱਚ ਤਾਂ ਮੋਬਾਈਲ ਹੋਣਾ ਬਹੁਤ ਜ਼ਰੂਰੀ ਹੈ ਤੇ ਤੁਸੀਂ ਕਿਤੇ ਗੁੰਮ ਹੋ ਗਏ ਤਾਂ।" ਉਹ ਹੌਲੀ ਜਿਹੀ ਬੋਲੀ, "ਉਹੀ ਤਾਂ ਹੋਇਆ ਸੀ ਕਿ ਕਈ ਵਾਰ ਮੈਂ ਸੱਚਮੁੱਚ ਗੁੰਮ ਹੋ ਗਈ ਸੀ। ਬੜੀ ਮੁਸ਼ਕਲ ਨਾਲ ਘਰ ਪਹੁੰਚੀ। ਪੁੱਤ ਨੂੰ ਤਾਂ ਖ਼ਬਰ ਵੀ ਨਹੀਂ ਸੀ, ਉਹ ਤਾਂ ਘਰ ਬੈਠਾ ਗਾਣੇ ਸੁਣ ਰਿਹਾ ਸੀ। ਜਦੋਂ ਮੈਂ ਘਰ ਪਹੁੰਚੀ ਤਾਂ ਮੈਨੂੰ ਝਿੜਕਣ ਲੱਗਾ, ਕਹਿੰਦਾ, ਕਿੱਥੇ ਚਲੀ ਗਈ ਸੀ? ਮੈਂ ਕਿਹਾ, ਪੁੱਤ, ਮੈਨੂੰ ਇੱਕ ਮੋਬਾਈਲ ਲੈ ਦੇ ਤਾਂ ਜੋ ਕੋਈ ਦਿੱਕਤ ਹੋਵੇ ਤਾਂ। ਪਰ ਉਹ ਗੁੱਸਾ ਕਰਨ ਲੱਗਾ, ਕਹਿੰਦਾ, ਮੇਰੇ ਕੋਲ ਇੰਨੇ ਫਾਲਤੂ ਪੈਸੇ ਨਹੀਂ ਹੈ ਤੇਰੇ ਉੱਤੇ ਖ਼ਰਾਬ ਖਰਚ ਕਰਾਂ। ਪਰ ਤੂੰ ਹੀ ਦੱਸ, ਜੇ ਮੈਂ ਉਸ ਦਿਨ ਲੋਕਾਂ ਤੋਂ ਪੁੱਛਦੀ-ਪੁੱਛਦੀ ਘਰ ਨਾ ਆਉਂਦੀ ਤਾਂ ਸ਼ਾਇਦ ਮੈਂ ਸੜਕਾਂ 'ਤੇ ਭਟਕ ਰਹੀ ਹੁੰਦੀ ਜਾਂ ਭੀਖ ਮੰਗ ਰਹੀ ਹੁੰਦੀ। ਉਹਨਾਂ ਦੀ ਇਹ ਗੱਲ ਸੁਣ ਕੇ ਮੈਂ ਹੌਲੀ ਜਿਹੇ ਸਿਰ ਹਿਲਾਇਆ ਤੇ ਕਿਹਾ, "ਜੇ ਕੋਈ ਦਿੱਕਤ ਹੈ ਤਾਂ ਮੈਨੂੰ ਦੱਸੋ। ਕੀ ਤੁਹਾਨੂੰ ਪੈਸਿਆਂ ਦੀ ਲੋੜ ਹੈ? ਤੁਹਾਡਾ ਪੁੱਤ ਕੀ ਕੰਮ ਕਰਦਾ?" ਤਾਂ ਉਹ ਹਲਕਾ ਜਿਹਾ ਮੁਸਕਰਾਈ ਅਤੇ ਸਿਰ ਹਿਲਾ ਕੇ ਕਹਿਣ ਲੱਗੀ, "ਨਹੀਂ ਪੁੱਤ, ਪੈਸੇ ਨਹੀਂ ਲੈ ਸਕਦੀ। ਮੈਂ ਬ੍ਰਾਹਮਣ ਹਾਂ, ਅਸੀਂ ਬ੍ਰਾਹਮਣ ਲੋਕ ਪੈਸੇ ਨਹੀਂ ਲੈਂਦੇ, ਸਿਰਫ਼ ਦਿੰਦੇ ਹਾਂ।" ਉਸ ਔਰਤ ਦੀ ਇਹ ਗੱਲ ਨਾ ਜਾਣੇ ਕਿਉਂ ਮੇਰੇ ਦਿਲ ਨੂੰ ਛੂਹ ਗਈ। ਮੈਂ ਵੀ ਇੱਕ ਬ੍ਰਾਹਮਣ ਸੀ। ਮੈਂ ਕਦੇ ਕਿਸੇ ਅੱਗੇ ਹੱਥ ਨਹੀਂ ਫੈਲਾਇਆ ਸੀ, ਜਦੋਂ ਹੋਰਾਂ ਦੀ ਮਦਦ ਕਰਦਾ ਆਇਆ ਤੇ ਮੈਨੂੰ ਇਹ ਵੀ ਪਤਾ ਸੀ ਕਿ ਬ੍ਰਾਹਮਣ ਲੋਕ ਸਿਰਫ਼ ਦੇਣ ਵਾਲੇ ਹੁੰਦੇ ਹਨ, ਲੈਣ ਵਾਲੇ ਨਹੀਂ। ਮੈਂ ਸਿਰ ਹਿਲਾਇਆ, ਉਸ ਔਰਤ ਵੱਲ ਵੇਖ ਕੇ ਕਿਹਾ, "ਚੰਗਾ ਮਾਂ, ਮੈਂ ਖਾਣਾ ਭੇਜਦਾ ਹਾਂ, ਤੁਸੀਂ ਖਾ ਲਓ, ਇੱਥੇ ਬੈਠੀ ਰਹਿਣਾ, ਕਿਤੇ ਨਾ ਜਾਣਾ। ਮੈਂ ਕੁਝ ਜ਼ਰੂਰੀ ਕੰਮ ਨਿਪਟਾਉਣੇ ਹਨ, ਫਿਰ ਆਪ ਵਾਪਸ ਆਵਾਂਗਾ।" ਉਹ ਔਰਤ ਦੋਵੇਂ ਹੱਥ ਚੁੱਕ ਕੇ ਮੈਨੂੰ ਦੁਆਵਾਂ ਦਿੰਦਿਆਂ ਕਹਿਣ ਲੱਗੀ, "ਰੱਬ ਤੈਨੂੰ ਬਹੁਤ ਖੁਸ਼ੀਆਂ ਦੇਵੇ ਪੁੱਤ। ਬਸ ਮੇਰਾ ਬੱਚਾ ਆ ਜਾਵੇ, ਅਸੀਂ ਚਲੇ ਜਾਵਾਂਗੇ। ਪਤਾ ਨਹੀਂ ਕਿੱਥੇ ਰਹਿ ਗਿਆ।" ਮੈਂ ਚੁੱਪਚਾਪ ਸਿਰ ਹਿਲਾਇਆ, ਜਾ ਕੇ ਆਪਣੇ ਕਾਊਂਟਰ 'ਤੇ ਬੈਠ ਗਿਆ। ਉਸ ਦੀਆਂ ਗੱਲਾਂ ਤੋਂ ਇਹ ਤਾਂ ਪੱਕਾ ਹੋ ਗਿਆ ਸੀ ਕਿ ਉਸ ਕੋਲ ਆਪਣੇ ਪੁੱਤ ਨਾਲ ਸੰਪਰਕ ਕਰਨ ਲਈ ਕੁਝ ਵੀ ਨਹੀਂ ਸੀ। ਹੁਣ ਮੈਨੂੰ ਚਿੰਤਾ ਹੋਣ ਲੱਗੀ ਸੀ। ਜਿਵੇਂ-ਜਿਵੇਂ ਘੜੀ ਦੀਆਂ ਸੂਈਆਂ ਅੱਗੇ ਵਧ ਰਹੀਆਂ ਸੀ, ਮੇਰੇ ਦਿਲ ਦੀ ਧੜਕਣ ਵੀ ਤੇਜ਼ ਹੁੰਦੀ ਜਾ ਰਹੀ ਸੀ। ਦੁਪਹਿਰ ਹੋ ਚੁੱਕੀ ਸੀ, ਪਰ ਉਸ ਦਾ ਪੁੱਤ ਅਜੇ ਤੱਕ ਨਹੀਂ ਆਇਆ ਸੀ। ਮੈਂ ਆਪਣੇ ਇੱਕ ਮੁੰਡੇ ਨੂੰ ਪੈਂਚਰ ਵਾਲੀ ਦੁਕਾਨ 'ਤੇ ਭੇਜਿਆ ਸੀ, ਪਰ ਉੱਥੇ ਵੀ ਇਹੀ ਜਵਾਬ ਆਇਆ ਕਿ ਸਵੇਰ ਤੋਂ ਸੈਂਕੜੇ ਲੋਕ ਆਏ ਹਨ, ਪਰ ਕਿਸੇ ਨੇ ਵੀ ਧਿਆਨ ਨਹੀਂ ਦਿੱਤਾ। ਮੈਂ ਖੁਦ ਵੀ ਜਾ ਕੇ ਉਸ ਦੁਕਾਨਦਾਰ ਨਾਲ ਮਿਲਿਆ, ਪੁੱਤ ਦਾ ਹੁਲੀਆ ਦੱਸਿਆ, ਪਰ ਉਹਨਾਂ ਨੇ ਵੀ ਸਾਫ਼ ਇਨਕਾਰ ਕਰ ਦਿੱਤਾ, "ਨਹੀਂ ਭਰਾ, ਅਜਿਹਾ ਕੋਈ ਨਹੀਂ ਆਇਆ।" ਹੁਣ ਮੈਨੂੰ ਸੱਚਮੁੱਚ ਘਬਰਾਹਟ ਹੋਣ ਲੱਗੀ ਸੀ। ਆਖ਼ਰ ਉਹ ਮੁੰਡਾ ਗਿਆ ਕਿੱਥੇ? ਜਦੋਂ ਮੈਂ ਵਾਪਸ ਆਇਆ ਤਾਂ ਵੇਖਿਆ ਕਿ ਉਹ ਬੁੱਢੀ ਮਹਿਲਾ ਦਰਵਾਜ਼ੇ 'ਤੇ ਖੜ੍ਹੀ ਸੀ। ਉਸ ਦੇ ਚਿਹਰੇ ਦੀ ਹਾਲਤ ਦੱਸ ਰਹੀ ਸੀ ਕਿ ਹੁਣ ਉਹ ਵੀ ਬੇਚੈਨ ਹੋ ਰਹੀ ਸੀ ਅਤੇ ਕਿੰਨੀ ਜ਼ਿਆਦਾ ਪਰੇਸ਼ਾਨ ਸੀ। ਮੈਨੂੰ ਵੇਖਦੇ ਹੀ ਉਹ ਜਲਦੀ ਨਾਲ ਮੇਰੇ ਕੋਲ ਆ ਕੇ ਪੁੱਛਣ ਲੱਗੀ, "ਕੀ ਹੋਇਆ ਪੁੱਤ? ਕੁਝ ਪਤਾ ਲੱਗਾ ਮੇਰੇ ਬੱਚੇ ਦਾ?" ਮੈਂ ਸਿਰ ਹਿਲਾਇਆ, ਉਸ ਦੇ ਮੋਢੇ 'ਤੇ ਹੱਥ ਰੱਖਿਆ ਤੇ ਕਿਹਾ, "ਮਾਂ, ਤੁਸੀਂ ਅੰਦਰ ਜਾਓ, ਧੁੱਪ ਬਹੁਤ ਤੇਜ਼ ਹੈ, ਸ਼ਾਇਦ ਉਹ ਥੋੜ੍ਹਾ ਅੱਗੇ ਨਿਕਲ ਗਿਆ ਹੋਵੇ। ਉਸ ਦੀ ਬਾਈਕ ਵਿੱਚ ਕੋਈ ਵੱਡੀ ਖ਼ਰਾਬੀ ਆ ਗਈ ਹੋਵੇ।" ਉਹ ਕਹਿਣ ਲੱਗੀ, "ਨਹੀਂ ਪੁੱਤ, ਇੰਨੀ ਵੱਡੀ ਗੱਲ ਨਹੀਂ ਸੀ। ਉਹ ਤਾਂ ਸਿਰਫ਼ ਹਵਾ ਭਰਾਉਣੀ ਸੀ ਤੇ ਕੁਝ ਛੋਟੇ-ਮੋਟੇ ਕੰਮ ਸਨ। ਇੰਨਾ ਸਮਾਂ ਤਾਂ ਨਹੀਂ ਲੱਗਣਾ ਸੀ।" ਉਸ ਦੀ ਆਵਾਜ਼ ਵਿੱਚ ਵਧ ਰਹੀ ਚਿੰਤਾ ਵੇਖ ਕੇ ਮੇਰੀ ਬੇਚੈਨੀ ਵੀ ਵਧ ਗਈ ਸੀ। ਮੈਂ ਉਸ ਨੂੰ ਅੰਦਰ ਬੁਲਾ ਲਿਆ ਤੇ ਆਪਣੇ ਇੱਕ ਮੁੰਡੇ ਨੂੰ ਰਾਹੀਂ ਇੱਕ ਕਮਰੇ ਵਿੱਚ ਭੇਜ ਦਿੱਤਾ ਕਿ ਥੋੜ੍ਹਾ ਆਰਾਮ ਕਰ ਲਵੋ। ਮੈਂ ਸਮਾਂ ਹੌਲੀ-ਹੌਲੀ ਲੰਘ ਰਿਹਾ ਸੀ। ਸ਼ਾਮ ਦਾ ਹਨੇਰਾ ਹੋ ਚੁੱਕਾ ਸੀ। ਉਹ ਔਰਤ ਦੋ ਤਿੰਨ ਵਾਰ ਹੇਠਾਂ ਆ ਚੁੱਕੀ ਸੀ। ਕਈ ਵਾਰੀ ਤਾਂ ਜਦੋਂ ਉਹ ਰੋਂਦੀ ਹੋਈ ਆਈ, ਮੈਂ ਉਸ ਨੂੰ ਵੇਖ ਕੇ ਬੇਹੱਦ ਘਬਰਾ ਗਿਆ। ਉਸ ਦੀਆਂ ਅੱਖਾਂ ਵਿੱਚ ਹੰਝੂ ਵਹਿ ਰਹੇ ਸਨ। ਉਹ ਕਹਿਣ ਲੱਗੀ, "ਮੇਰਾ ਬੱਚਾ ਆਇਆ ਨਹੀਂ, ਮੈਨੂੰ ਬਹੁਤ ਘਬਰਾਹਟ ਹੋ ਰਹੀ ਹੈ। ਮੈਨੂੰ ਘਰ ਜਾਣਾ ਹੈ, ਮੇਰਾ ਬੱਚਾ ਭੁੱਖਾ ਹੋਵੇਗਾ, ਉਸ ਨੇ ਕੁਝ ਖਾਧਾ ਨਹੀਂ ਹੋਣਾ।" ਉਸ ਦੀ ਮਮਤਾ ਦੀ ਚਿੰਤਾ ਵੇਖ ਕੇ ਮੈਨੂੰ ਉਸ ਮੁੰਡੇ 'ਤੇ ਬਹੁਤ ਗੁੱਸਾ ਆਇਆ।
ਕੀ ਕੋਈ ਇੰਨਾ ਲਾਪਰਵਾਹ ਹੋ ਸਕਦਾ ਕਿ ਆਪਣੀ ਮਾਂ ਨੂੰ ਛੱਡ ਕੇ ਹੀ ਭੁੱਲ ਜਾਵੇ? ਜੇ ਭੁੱਲ ਵੀ ਗਿਆ ਤਾਂ ਸਵੇਰ ਤੋਂ ਹੁਣ ਤੱਕ ਸਮਾਂ ਵੀ ਥੋੜ੍ਹਾ ਸੀ। ਮੇਰਾ ਗੁੱਸੇ ਨਾਲ ਬੁਰਾ ਹਾਲ ਸੀ। ਉਹ ਔਰਤ ਲਗਾਤਾਰ ਰੋ ਰਹੀ ਸੀ। ਉਸ ਨੂੰ ਫੜ ਕੇ ਕੁਰਸੀ 'ਤੇ ਬਿਠਾਇਆ ਤੇ ਠੰਡਾ ਪਾਣੀ ਮੰਗਵਾਇਆ। ਪਾਣੀ ਦੀ ਬੋਤਲ ਉਸ ਦੀਆਂ ਹਥੇਲੀਆਂ ਵੱਲ ਵਧਾਉਂਦਿਆਂ ਕਿਹਾ, "ਮਾਂ, ਇਸ ਤਰ੍ਹਾਂ ਰੋਣ ਨਾਲ ਕੋਈ ਹੱਲ ਨਹੀਂ ਨਿਕਲੇਗਾ। ਮੈਂ ਕੁਝ ਕਰਦਾਂ, ਪਰ ਤੁਸੀਂ ਆਪਣੇ ਆਪ ਨੂੰ ਸੰਭਾਲੋ। ਇਸ ਤਰ੍ਹਾਂ ਰੋਣ ਨਾਲ ਤੁਹਾਡੀ ਤਬੀਅਤ ਹੋਰ ਖ਼ਰਾਬ ਹੋ ਜਾਵੇਗੀ।" ਉਸ ਨੇ ਕਿਹਾ, "ਮੇਰੇ ਕੋਲ ਸਿਰਫ਼ ਇੱਕ ਹੀ ਦਵਾਈ ਦੀ ਖੁਰਾਕ ਹੈ। ਜੇ ਸਵੇਰ ਤੱਕ ਦਵਾਈ ਨਾ ਮਿਲੀ ਤਾਂ ਮੇਰੀ ਤਬੀਅਤ ਵਿਗੜਨ ਲੱਗ ਪਵੇਗੀ। ਮੇਰੇ ਹੱਥ-ਪੈਰ ਸੜਨ ਲੱਗ ਪੈਂਦੇ ਸਨ। ਪੁੱਤ, ਕੁਝ ਕਰ।" ਮੈਂ ਤੁਰੰਤ ਕਿਹਾ, "ਮਾਂ, ਜੋ ਦਵਾਈ ਤੁਸੀਂ ਖਾਂਦੇ ਹੋ, ਉਸ ਦਾ ਰੈਪਰ ਤੁਹਾਡੇ ਕੋਲ ਹੈ, ਮੈਨੂੰ ਦਿਓ। ਮੈਂ ਦਵਾਈ ਮੰਗਵਾ ਦਿੰਦਾ ਹਾਂ।" ਸਿਰ ਹਿਲਾਇਆ ਅਤੇ ਆਪਣੀ ਪੋਟਲੀ ਵਿੱਚੋਂ ਰੈਪਰ ਕੱਢ ਕੇ ਦਿੱਤਾ ਤੇ ਕਿਹਾ, "ਇਹ ਸ਼ੂਗਰ ਦੇ ਗਲੇ ਦੀ ਦਵਾਈ ਹੈ। ਦੋਨੇ ਮੰਗਵਾ ਦੇ ਪੁੱਤ, ਨਹੀਂ ਤਾਂ ਮੇਰੀ ਤਬੀਅਤ ਬਹੁਤ ਖ਼ਰਾਬ ਹੋ ਜਾਵੇਗੀ।" "ਮੇਰਾ ਬੱਚਾ ਜਿਵੇਂ ਹੀ ਆਵੇਗਾ, ਅਸੀਂ ਤੇਰਾ ਇੱਕ-ਇੱਕ ਪੈਸਾ ਕਰਜ਼ ਨਹੀਂ ਰੱਖਦੀ। ਮੈਂ ਕਿਸੇ ਦਾ ਕਰਜ਼ ਨਹੀਂ ਰੱਖਦੀ।" ਮੈਂ ਬਿਨਾਂ ਕੁਝ ਕਹੇ ਰੈਪਰ ਲਿਆ ਤੇ ਮੁੰਡੇ ਰਾਹੀਂ ਦਵਾਈ ਮੰਗਵਾ ਲਈ। ਹੁਣ ਉਸ ਨੂੰ ਭੁੱਖ ਵੀ ਲੱਗੀ ਹੋਈ ਸੀ। ਮੈਂ ਉਸ ਨੂੰ ਆਪਣੇ ਕੋਲ ਬਿਠਾ ਕੇ ਖਾਣਾ ਖਵਾਇਆ। ਕਈ ਵਾਰ ਖਾਂਦੇ-ਖਾਂਦੇ ਵੀ ਰੋ ਪਈ ਸੀ ਅਤੇ ਆਪਣੇ ਪੁੱਤ ਨੂੰ ਯਾਦ ਕਰ ਰੋਣ ਲੱਗਦੀ। ਮੇਰਾ ਮਨ ਕਰ ਰਿਹਾ ਸੀ ਕਿ ਉਸ ਮੁੰਡੇ ਨੂੰ ਫੜ ਕੇ ਚੰਗੀ ਤਰ੍ਹਾਂ ਝਿੜਕਾਂ। ਕਿਵੇਂ ਕੋਈ ਇੰਨਾ ਲਾਪਰਵਾਹ ਹੋ ਸਕਦਾ ਹੈ? ਮੇਰਾ ਦਿਲ ਤੇ ਦਿਮਾਗ਼ ਇੱਕੋ ਗੱਲ ਵਿੱਚ ਫਸ ਗਿਆ ਸੀ। ਮੈਂ ਆਪਣਾ ਸੀਸੀਟੀਵੀ ਫੁਟੇਜ ਵੀ ਦੇਖ ਲਿਆ ਸੀ। ਮੈਂ ਤਾਂ ਸਿਰਫ਼ ਇਹੀ ਦੁਆ ਕਰ ਰਿਹਾ ਸੀ ਕਿ ਕਿਸੇ ਤਰੀਕੇ ਨਾਲ ਉਸ ਗੱਡੀ ਦਾ ਨੰਬਰ ਕੈਮਰੇ ਵਿੱਚ ਆ ਜਾਵੇ। ਪਰ ਅਫ਼ਸੋਸ, ਅਜਿਹਾ ਨਹੀਂ ਹੋਇਆ। ਕੈਮਰੇ ਵਿੱਚ ਸਿਰਫ਼ ਗੱਡੀ ਦਾ ਅਗਲਾ ਹਿੱਸਾ ਹੀ ਦਿਸ ਰਿਹਾ ਸੀ, ਨੰਬਰ ਪਲੇਟ ਨਹੀਂ ਸੀ। ਇਸ ਕਾਰਨ ਉੱਥੇ ਵੀ ਮੈਂ ਕੁਝ ਹਾਸਲ ਨਹੀਂ ਕਰ ਸਕਿਆ। ਰਾਤ ਹੁਣ ਹੋਰ ਵੀ ਡੂੰਘੀ ਹੋ ਰਹੀ ਸੀ। ਉਹ ਔਰਤ ਹੁਣ ਥੱਕ ਚੁੱਕੀ ਸੀ। ਅੱਖਾਂ ਹੌਲੀ-ਹੌਲੀ ਬੰਦ ਕਰ ਰਹੀਆਂ ਸੀ। ਸ਼ਾਇਦ ਦਵਾਈ ਦਾ ਅਸਰ ਹੋ ਰਿਹਾ ਸੀ। ਮੈਂ ਉਸ ਨੂੰ ਵੇਖ ਕੇ, "ਮਾਂ, ਇੱਕ ਕੰਮ ਕਰੋ, ਮੇਰੇ ਨਾਲ ਘਰ ਚੱਲੋ। ਤੁਹਾਨੂੰ ਇੱਥੇ ਇੰਨੀ ਰਾਤ ਨੂੰ ਇਕੱਲਾ ਛੱਡਣ ਨੂੰ ਦਿਲ ਨਹੀਂ ਕਰ ਰਿਹਾ।" ਨਾ ਜਾਣੇ ਕਿਉਂ ਮੈਂ ਉਸ ਔਰਤ ਨਾਲ ਥੋੜ੍ਹਾ ਵੀ ਸਖ਼ਤ ਨਹੀਂ ਹੋ ਪਾ ਰਿਹਾ ਸੀ, ਜਦੋਂ ਕਿ ਮੈਂ ਆਮ ਤੌਰ 'ਤੇ ਬਹੁਤ ਹੀ ਕਠੋਰ ਸੁਭਾਅ ਦਾ ਇਨਸਾਨ ਸੀ। ਮੇਰਾ ਸਾਰਾ ਸਟਾਫ਼ ਮੇਰੇ ਸੁਭਾਅ ਕਰਕੇ ਮੈਥੋਂ ਡਰਨ ਲੱਗਦਾ ਸੀ। ਕੋਈ ਵੀ ਮੇਰੀ ਅੱਖ ਵਿੱਚ ਅੱਖ ਪਾ ਕੇ ਗੱਲ ਨਹੀਂ ਕਰਦਾ ਸੀ। ਪਰ ਉਸ ਔਰਤ ਦੇ ਸਾਹਮਣੇ ਮੈਂ ਪੂਰੀ ਤਰ੍ਹਾਂ ਬਦਲ ਗਿਆ ਸੀ। ਮੇਰੇ ਹੋਟਲ ਵਿੱਚ ਕਈ ਕਮਰੇ ਸਨ ਜਿੱਥੇ ਉਹ ਰਾਤ ਬਿਤਾ ਸਕਦੀ ਸੀ। ਪਰ ਫਿਰ ਵੀ ਮੈਂ ਉਸ ਨੂੰ ਇਕੱਲਾ ਛੱਡਣਾ ਨਹੀਂ ਚਾਹੁੰਦਾ ਸੀ। ਮੈਂ ਸੋਚ ਰਿਹਾ ਸੀ ਕਿ ਜੇ ਰਾਤ ਨੂੰ ਉਸ ਨੂੰ ਮੇਰੀ ਲੋੜ ਪੈ ਗਈ ਤਾਂ ਉਹ ਕੀ ਕਰੇਗੀ? ਇਸ ਲਈ ਮੈਂ ਉਸ ਨੂੰ ਆਪਣੇ ਘਰ ਚੱਲਣ ਦਾ ਸੁਝਾਅ ਦਿੱਤਾ ਪਰ ਤੁਰੰਤ ਕਹਿਣ ਲੱਗੀ, "ਨਹੀਂ ਪੁੱਤ, ਮੈਂ ਘਰ ਨਹੀਂ ਜਾਵਾਂਗੀ। ਮੈਂ ਇੱਥੇ ਬਾਹਰ ਹੀ ਬੈਠੀ ਰਹਾਂਗੀ। ਮੇਰਾ ਪੁੱਤ ਆ ਜਾਵੇਗਾ। ਉਹ ਅਕਸਰ ਚੀਜ਼ਾਂ ਭੁੱਲ ਜਾਂਦਾ ਹੈ।" ਉਸ ਦੀਆਂ ਇਹ ਗੱਲਾਂ ਸੁਣ ਕੇ ਮੈਨੂੰ ਡੂੰਘਾ ਦੁੱਖ ਹੋਇਆ। ਮੈਂ ਉਸ ਨੂੰ ਤੱਕਦਾ ਰਿਹਾ ਤੇ ਕਿਹਾ, "ਮਾਂ, ਉਸ ਨੇ ਆਉਣਾ ਹੋਵੇਗਾ ਤਾਂ ਆ ਜਾਵੇਗਾ। ਜੇ ਤੁਹਾਡੇ ਬਾਰੇ ਪੁੱਛੇਗਾ ਤਾਂ ਮੇਰਾ ਸਟਾਫ਼ ਮੈਨੂੰ ਕਾਲ ਕਰ ਦੇਵੇਗਾ। ਮੈਂ ਪੂਰੀ ਰਾਤ ਜਾਗ ਕੇ ਉਡੀਕ ਕਰਾਂਗਾ। ਤੁਸੀਂ ਚਿੰਤਾ ਨਾ ਕਰੋ।"
ਪਰ ਤੁਹਾਨੂੰ ਇੱਥੇ ਇਕੱਲੀ ਨਹੀਂ ਛੱਡਣਾ ਠੀਕ ਨਹੀਂ। ਤੁਸੀਂ ਬਿਮਾਰ ਹੋ, ਮੇਰੇ ਘਰ ਜਾ ਕੇ ਆਰਾਮ ਕਰੋਗੇ ਤਾਂ ਬਿਹਤਰ ਮਹਿਸੂਸ ਕਰੋਗੇ।" ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਤੇ ਕਹਿਣ ਲੱਗੀ, "ਮੇਰਾ ਦਿਲ ਨਹੀਂ ਮੰਨ ਰਿਹਾ। ਮੇਰਾ ਦਿਲ ਕਹਿੰਦਾ ਕਿ ਉਹ ਜ਼ਰੂਰ ਆਵੇਗਾ ਤੇ ਫਿਰ ਤੁਹਾਨੂੰ ਪਰੇਸ਼ਾਨੀ ਹੋਏਗੀ। ਅੱਧੀ ਰਾਤ ਨੂੰ ਮੈਨੂੰ ਵਾਪਸ ਇੱਥੇ ਛੱਡਣ ਆਓਗੇ।" ਮੈਂ ਤੁਰੰਤ ਕਿਹਾ, "ਮਾਂ, ਤੁਸੀਂ ਮੈਨੂੰ ਪੁੱਤ ਕਿਹਾ ਨਾ, ਕੀ ਮੈਂ ਤੁਹਾਨੂੰ ਅੱਧੀ ਰਾਤ ਨੂੰ ਇੱਥੇ ਛੱਡ ਨਹੀਂ ਸਕਦਾ? ਮੇਰੇ ਕੋਲ ਵੱਡੀਆਂ ਗੱਡੀਆਂ ਹਨ, ਡਰਾਈਵਰ ਹਨ, ਤੁਸੀਂ ਚਿੰਤਾ ਨਾ ਕਰੋ।" ਉਹ ਔਰਤ ਹੋਰ ਕੁਝ ਪਰੇਸ਼ਾਨ ਜਿਹੀ ਲੱਗ ਰਹੀ ਸੀ। ਕੁਝ ਦੇਰ ਬਾਅਦ ਉਹ ਬਜ਼ੁਰਗ ਮਾਂ ਹੌਲੀ ਨਾਲ ਸਿਰ ਹਿਲਾਉਂਦੀ ਹੋਈ ਕਹਿੰਦੀ, "ਠੀਕ ਹੈ, ਚਲੋ ਫਿਰ ਜਿਵੇਂ ਰੱਬ ਨੂੰ ਮਨਜ਼ੂਰ ਹੈ।" ਇਹ ਕਹਿ ਕੇ ਉਹਨੇ ਆਪਣੇ ਦੁਪੱਟੇ ਨੂੰ ਠੀਕ ਕੀਤਾ, ਮੁੜ ਕਹਿੰਦੀ, "ਮੈਂ ਤਿਆਰ ਹਾਂ ਪੁੱਤ, ਚੱਲੋ।" ਮੈਂ ਵੀ ਹੌਲੀ ਜਿਹੇ ਸਿਰ ਹਿਲਾਇਆ ਤੇ ਆਪਣੇ ਮੈਨੇਜਰ ਨੂੰ ਇਸ਼ਾਰੇ ਨਾਲ ਬੁਲਾਇਆ। ਉਸ ਨੂੰ ਕੁਝ ਜ਼ਰੂਰੀ ਗੱਲਾਂ ਸਮਝਾ ਕੇ ਮੈਂ ਉਸ ਮਾਂ ਨੂੰ ਲੈ ਕੇ ਘਰ ਵੱਲ ਰਵਾਨਾ ਹੋ ਗਿਆ। ਜਦੋਂ ਉਹ ਗੱਡੀ ਦੀ ਅੱਗੇ ਵਾਲੀ ਸੀਟ 'ਤੇ ਬੈਠੀ, ਉਹ ਮੁਸਕਰਾ ਕੇ ਕਹਿੰਦੀ, "ਮੇਰੀ ਬਹੁਤ ਪੁਰਾਣੀ ਖ਼ਵਾਹਿਸ਼ ਸੀ ਕਿ ਕਿਸੇ ਵੱਡੀ ਕਾਰ ਵਿੱਚ ਬਿਠਾ ਕੇ ਘੁੰਮਾਂ। ਵੇਖ, ਰੱਬ ਨੇ ਅੱਜ ਮੇਰੀ ਪੂਰੀ ਖ਼ਵਾਹਿਸ਼ ਕਰ ਦਿੱਤੀ। ਕਾਸ਼ ਮੇਰਾ ਪੁੱਤ ਵੀ ਨਾਲ ਹੁੰਦਾ ਤਾਂ ਹੋਰ ਚੰਗਾ ਲੱਗਦਾ।" ਮੈਂ ਉਸ ਵੱਲ ਵੇਖਿਆ, ਉਸ ਦੀਆਂ ਅੱਖਾਂ ਵਿੱਚ ਉਮੀਦ ਸੀ, ਪਰ ਦਿਲ ਵਿੱਚ ਦਰਦ। ਉਹ ਕਿੰਨੀ ਸੁੰਦਰ ਤੇ ਨੇਕ-ਦਿਲ ਔਰਤ ਸੀ। ਸਾਡੇ ਵਰਗੇ ਪੁੱਤ ਉਹਦੀ ਕਦਰ ਨਹੀਂ ਕਰਦੇ। ਮੈਨੂੰ ਹੁਣ ਪੂਰਾ ਯਕੀਨ ਹੋ ਗਿਆ ਕਿ ਉਹ ਨੌਜਵਾਨ ਆਪਣੀ ਮਾਂ ਦਾ ਪਿੱਛਾ ਛੁਡਾ ਕੇ ਭੱਜ ਗਿਆ ਹੋਵੇਗਾ। ਮੈਨੂੰ ਬੇਹੱਦ ਅਫ਼ਸੋਸ ਹੋ ਰਿਹਾ ਸੀ, ਹਾਲਾਤਾਂ 'ਤੇ ਵੀ, ਆਪਣੇ ਮਾਂ ਆਪ 'ਤੇ ਵੀ। ਹੁਣ ਇਸ ਮਾਂ ਦਾ ਕੀ ਬਣੇਗਾ? ਇਹ ਸੋਚ ਕੇ ਮੇਰਾ ਦਿਲ ਵਿੱਚ ਇੱਕ ਵੱਡਾ ਫੈਸਲਾ ਲਿਆ ਕਿ ਜਦੋਂ ਤੱਕ ਜ਼ਿੰਦਗੀ ਹੈ, ਇਹ ਮਾਂ ਮੇਰੀ ਜ਼ਿੰਮੇਵਾਰੀ ਹੈ। ਕੁਝ ਤਾਂ ਕਾਰਨ ਰੱਬ ਨੇ ਬਣਾਇਆ ਹੋਵੇਗਾ, ਉਹ ਮੇਰੇ ਤੱਕ ਆ ਪਹੁੰਚੀ, ਨਹੀਂ ਤਾਂ ਉਹ ਨੌਜਵਾਨ ਕਿਸੇ ਹੋਰ ਢਾਬੇ 'ਤੇ ਵੀ ਛੱਡ ਆਉਂਦਾ। ਮੈਂ ਆਪਣੇ ਘਰ ਪਹੁੰਚ ਗਿਆ। ਜਿਵੇਂ ਮੈਂ ਉਸ ਦਾ ਹੱਥ ਫੜਿਆ, ਮੈਨੂੰ ਲੱਗਣ ਲੱਗਿਆ ਕਿ ਮੈਂ ਇੱਕ ਚੰਗਾ ਇਨਸਾਨ ਬਣਦਾ ਜਾ ਰਿਹਾ ਹਾਂ। ਮੈਂ ਆਪਣੇ ਛੋਟੇ ਜਿਹੇ ਪਿਆਰੇ ਘਰ ਨੂੰ ਦਿਲੋਂ ਸਜਾਇਆ ਸੀ। ਜਦੋਂ ਗੱਡੀ ਗੈਰੇਜ ਵਿੱਚ ਲੱਗੀ ਤਾਂ ਉਹ ਮਾਂ ਖੁਸ਼ੀ ਨਾਲ ਕਹਿੰਦੀ, "ਵਾਹ, ਤੇਰਾ ਘਰ ਤਾਂ ਬਹੁਤ ਸੋਹਣਾ। ਮੇਰੀ ਵੀ ਕਦੇ ਖ਼ਵਾਹਿਸ਼ ਸੀ ਅਜਿਹਾ ਘਰ ਦੇਖਣ ਦੀ। ਮੈਂ ਸਿਰਫ਼ ਨਾਟਕ ਡਰਾਮਿਆਂ ਵਿੱਚ ਹੀ ਅਜਿਹਾ ਘਰ ਵੇਖਿਆ ਸੀ। ਮੇਰਾ ਪੁੱਤ ਕਹਿੰਦਾ ਸੀ ਕਿ ਇਹ ਅਮੀਰ ਲੋਕਾਂ ਦੇ ਘਰ ਹੁੰਦੇ ਹਨ। ਕੀ ਤੂੰ ਬਹੁਤ ਅਮੀਰ ਹੈ?" ਮੈਂ ਮੁਸਕਰਾ ਕੇ ਸਿਰ ਝੁਕਾ ਦਿੱਤਾ ਤੇ ਕਿਹਾ, "ਮਾਂ, ਅਮੀਰ ਹਾਂ ਜਾਂ ਨਹੀਂ, ਇਹ ਤਾਂ ਨਹੀਂ ਕਹਿ ਸਕਦਾ, ਪਰ ਇੰਨਾ ਜ਼ਰੂਰ ਕਹਿ ਸਕਦਾ ਹਾਂ ਕਿ ਕਦੇ ਕਿਸੇ ਕੋਲ ਹੱਥ ਨਹੀਂ ਫੈਲਾਇਆ। ਜਿੰਨਾ ਵੀ ਕਮਾਇਆ, ਓਨੇ ਵਿੱਚ ਹੀ ਰੱਬ ਦਾ ਸ਼ੁਕਰ ਕੀਤਾ ਤੇ ਜੋ ਬਣ ਪਾਇਆ ਵੰਡਿਆ।" ਉਹ ਮੁਸਕਰਾ ਕੇ ਕਹਿੰਦੀ, "ਰੱਬ ਤੇਰੇ ਨਸੀਬ ਵਿੱਚ ਹੋਰ ਵੀ ਬਰਕਤ ਪਾਵੇ, ਮੇਰੇ ਬੱਚੇ। ਜਿਵੇਂ ਤੂੰ ਅੱਜ ਮੇਰੀ ਸੇਵਾ ਕੀਤੀ ਹੈ, ਮੈਂ ਬਿਆਨ ਨਹੀਂ ਕਰ ਸਕਦੀ। ਅੱਜ ਦਿਲੋਂ ਤੈਨੂੰ ਬੇਹੱਦ ਅਸੀਸਾਂ ਦਿੱਤੀਆਂ ਹਨ। ਕਾਸ਼ ਮੇਰਾ ਪੁੱਤ ਆ ਜਾਵੇ ਮੈਨੂੰ ਲੈਣ, ਮੈਨੂੰ ਚਿੰਤਾ ਹੋ ਰਹੀ ਹੈ। ਉਹ ਤਾਂ ਸਿਰਫ਼ ਮੇਰੇ ਹੱਥਾਂ ਦਾ ਖਾਣਾ ਖਾਂਦਾ, ਬਾਹਰ ਤਾਂ ਕਦੇ ਮੂੰਹ ਨਹੀਂ ਲਾਉਂਦਾ।" ਮੈਂ ਸਿਰ ਹਿਲਾ ਕੇ ਹਾਂ ਕਿਹਾ ਤੇ ਉਹਦੇ ਨਾਲ ਗੱਡੀ ਤੋਂ ਥੱਲੇ ਉਤਰ ਗਿਆ। ਇੱਕ ਪਲ ਲਈ ਦਿਲ ਵਿੱਚ ਆਇਆ ਕਿ ਉਹਨੂੰ ਸੱਚ ਦੱਸ ਦਿਆਂ ਕਿ ਉਹਦਾ ਪੁੱਤ ਤਾਂ ਉਹਨੂੰ ਸਦਾ ਲਈ ਛੱਡ ਗਿਆ। ਪਰ ਜਿੰਨੇ ਪਿਆਰ ਤੇ ਯਕੀਨ ਨਾਲ ਉਹ ਆਪਣੀ ਔਲਾਦ ਨੂੰ ਯਾਦ ਕਰ ਰਹੀ ਸੀ, ਜਿੰਨੇ ਪਿਆਰ ਨਾਲ ਉਹਦਾ ਨਾਮ ਲੈ ਰਹੀ ਸੀ, ਮੈਂ ਇੱਕ ਲਫ਼ਜ਼ ਵੀ ਨਹੀਂ ਬੋਲਿਆ। ਮੈਨੂੰ ਲੱਗਿਆ ਚੁੱਪ ਰਹਿਣਾ ਹੀ ਚੰਗਾ।
ਮੈਂ ਉਸ ਦਾ ਹੱਥ ਫੜਿਆ ਤੇ ਕਿਹਾ, "ਮਾਂ, ਚਲੋ ਹੁਣ ਅੰਦਰ ਚੱਲੀਏ, ਫਿਰ ਚਾਹ ਪੀ ਕੇ ਥੋੜ੍ਹਾ ਆਰਾਮ ਕਰ ਲੈਣਾ।" ਪਰ ਉਹ ਤੁਰੰਤ ਸਿਰ ਹਿਲਾ ਕੇ ਕਹਿੰਦੀ, "ਨਹੀਂ ਬੱਚੇ, ਚਾਹ ਦੀ ਲੋੜ ਨਹੀਂ, ਹੁਣ ਮੈਨੂੰ ਥੋੜ੍ਹਾ ਜਿਹਾ ਆਰਾਮ ਚਾਹੀਦਾ। ਪਰ ਜਿਵੇਂ ਹੀ ਮੇਰੇ ਪੁੱਤ ਦਾ ਫੋਨ ਆਵੇ ਤੂੰ ਮੈਨੂੰ ਜ਼ਰੂਰ ਜਗਾ ਦੇਵੀਂ। ਇਹ ਨਾ ਸੋਚੀਂ ਕਿ ਮਾਂ ਸੌਂ ਰਹੀ ਹੈ, ਮੈਂ ਅੱਧੀ ਰਾਤ ਨੂੰ ਵੀ ਉੱਠ ਜਾਵਾਂਗੀ। ਮੇਰੇ ਬੱਚੇ ਨੂੰ ਉਡੀਕ ਨਾ ਕਰਵਾਈਂ।" ਮੈਂ ਕੁਝ ਵੀ ਨਹੀਂ ਕਿਹਾ, ਚੁੱਪਚਾਪ ਉਹਨੂੰ ਲੈ ਕੇ ਅੰਦਰ ਚਲਾ ਗਿਆ। ਅਸੀਂ ਹਾਲ ਤੱਕ ਹੀ ਪਹੁੰਚੇ ਸੀ ਕਿ ਅਚਾਨਕ ਪਿਤਾ ਦੀ ਆਵਾਜ਼ ਆਈ, "ਆ ਗਿਆ ਸ਼ਮਸ਼ੇਰ, ਕਿੰਨੀ ਦੇਰ ਤੋਂ ਉਡੀਕ ਕਰ ਰਿਹਾ ਸੀ। ਤੂੰ ਆਇਆ ਤਾਂ ਆਇਆ। ਪਰ ਇੰਨੀ ਦੇਰ ਕਿਉਂ ਲਾ ਦਿੱਤੀ?" ਮੈਂ ਮੁੜਿਆ ਹੀ ਸੀ ਕਿ ਵੇਖਿਆ ਪਿਤਾ ਜੀ ਮੇਰੇ ਸਾਹਮਣੇ ਖੜ੍ਹੇ ਸਨ। ਮੈਂ ਕੁਝ ਕਹਿ ਪਾਉਂਦਾ ਉਸ ਤੋਂ ਪਹਿਲਾਂ ਹੀ ਉਹ ਕਹਿ ਕੇ ਬੈਠੇ, "ਇਹ ਔਰਤ ਕੌਣ ਹੈ ਜੋ ਤੇਰੇ ਨਾਲ ਹੈ?" ਮੈਂ ਹੌਲੀ ਜਿਹੇ ਜਵਾਬ ਦੇਣ ਹੀ ਵਾਲਾ ਸੀ ਕਿ ਉਹ ਮਾਂ ਅਚਾਨਕ ਪਲਟੀ। ਉਸ ਦੀਆਂ ਅੱਖਾਂ ਵਿੱਚ ਹੰਝੂ ਸਨ, ਚਿਹਰਾ ਉਦਾਸ ਤੇ ਥੱਕਿਆ ਹੋਇਆ ਲੱਗ ਰਿਹਾ ਸੀ ਤੇ ਪਿਤਾ ਜੀ ਜਿਵੇਂ ਅਗਲਾ ਸਾਹ ਹੀ ਲੈਣਾ ਭੁੱਲ ਗਏ ਹੋਣ। ਮੈਂ ਹੈਰਾਨ ਹੋ ਕੇ ਦੋਵਾਂ ਵੱਲ ਵੇਖ ਕੇ ਅਚਾਨਕ ਪਿਤਾ ਜੀ ਦੌੜ ਕੇ ਉਸ ਮਾਂ ਕੋਲ ਪਹੁੰਚੇ ਤੇ ਉਸ ਨੂੰ ਗਲ ਨਾਲ ਲਾ ਕੇ ਫੁੱਟ-ਫੁੱਟ ਕੇ ਰੋਣ ਲੱਗ ਪਏ। ਉਹਨਾਂ ਦਾ ਅਜਿਹਾ ਰੋਣਾ ਮੇਰੀ ਸਮਝ ਤੋਂ ਬਾਹਰ ਸੀ। ਉਹ ਮਾਂ ਤਾਂ ਪਹਿਲਾਂ ਸ਼ਾਂਤ ਸੀ, ਪਰ ਉਹ ਉਹਦੀਆਂ ਵੀ ਹੌਲੀ-ਹੌਲੀ ਸਿਸਕੀਆਂ ਨਿਕਲ ਰਹੀਆਂ ਸਨ। ਇਹ ਦੋਵੇਂ ਜਾਣ-ਪਛਾਣ ਵਾਲੇ ਲੱਗ ਰਹੇ ਸਨ। ਉਹ ਰੋ ਕਿਉਂ ਰਹੇ ਸਨ, ਇਹ ਗੱਲ ਮੇਰੇ ਪੱਲੇ ਨਹੀਂ ਪੈ ਰਹੀ ਸੀ। ਮੈਨੂੰ ਜਿਵੇਂ ਅਚਾਨਕ ਹੋਸ਼ ਆਇਆ, ਇਹ ਔਰਤ ਤਾਂ ਉਮਰ ਵਿੱਚ ਮੇਰੇ ਨਾਲੋਂ ਕਈ ਗੁਣਾ ਵੱਡੀ ਸੀ। ਫਿਰ ਵੀ ਮੈਂ ਉਸ ਨੂੰ ਗਲੇ ਨਹੀਂ ਲਾਇਆ। ਆਪਣੀ ਝਿਜਕ 'ਤੇ ਮੈਨੂੰ ਅਜੀਬ ਜਿਹਾ ਸ਼ਰਮ ਆਉਣ ਲੱਗੀ। ਮੈਂ ਤੁਰੰਤ ਦੋਵਾਂ ਨੂੰ ਵੱਖ ਕੀਤਾ ਤੇ ਪਿਤਾ ਜੀ ਵੱਲ ਗੁੱਸੇ ਨਾਲ ਵੇਖ ਕੇ ਕਿਹਾ, "ਇਹ ਕੀ ਕਰ ਰਹੇ ਹੋ ਤੁਸੀਂ? ਤੁਹਾਨੂੰ ਕੀ ਹੋ ਗਿਆ? ਉਹ ਮਾਂ ਸਾਡੀ ਮਹਿਮਾਨ ਹੈ, ਥੋੜ੍ਹਾ ਤਾਂ ਲਿਹਾਜ਼ ਰੱਖੋ।" ਮੇਰੀ ਗੱਲ ਸੁਣ ਕੇ ਪਿਤਾ ਜੀ ਨੇ ਅੱਖਾਂ ਚੁੱਕੀਆਂ ਤੇ ਕਹਿਣ ਲੱਗੇ, "ਇਹ ਮਹਿਮਾਨ ਨਹੀਂ, ਸਾਡੇ ਘਰ ਦਾ ਹਿੱਸਾ ਹੈ।" ਫੇਰ ਪਿਤਾ ਜੀ ਉਸ ਮਾਂ ਨੂੰ ਕਹਿਣ ਲੱਗੇ, "ਮੈਨੂੰ ਮਾਫ਼ ਕਰ ਦੇ, ਮੈਂ ਤੇਰੇ ਅੱਗੇ ਹੱਥ ਜੋੜਦਾਂ। ਤੂੰ ਕਿੱਥੇ ਚਲੀ ਗਈ ਸੀ ਹਰਬੰਸ? ਮੈਂ ਤੈਨੂੰ ਕਿੱਥੇ-ਕਿੱਥੇ ਨਹੀਂ ਲੱਭਿਆ।" ਉਹਨੇ ਉਹ ਮਾਂ ਦਾ ਹੱਥ ਫੜ ਕੇ ਆਪਣੇ ਦਿਲ 'ਤੇ ਰੱਖ ਦਿੱਤਾ ਤੇ ਕਹਿਣ ਲੱਗੀ, "ਮੇਰਾ ਦਿਲ ਕਿਵੇਂ ਧੜਕ ਰਿਹਾ ਹੈ।" ਮੈਂ ਤੁਰੰਤ ਪਿਤਾ ਜੀ ਨੂੰ ਪਿੱਛੇ ਕਰਦਿਆਂ ਕਿਹਾ, "ਤੁਸੀਂ ਕੀ ਬੋਲ ਰਹੇ ਹੋ? ਇਹ ਔਰਤ ਤਾਂ ਅੱਜ ਮੇਰੇ ਢਾਬੇ 'ਤੇ ਆਈ ਸੀ। ਇਹ ਸਾਡੇ ਘਰ ਦੀ ਮੈਂਬਰ ਕਿਵੇਂ ਹੋ ਸਕਦੀ ਹੈ? ਤੁਹਾਨੂੰ ਕੋਈ ਭੁੱਲ ਹੋਣੀ।" ਪਿਤਾ ਜੀ ਨੇ ਹੌਲੀ ਜਿਹੀ ਸਿਰ ਹਿਲਾਇਆ ਤੇ ਕਿਹਾ, "ਸ਼ਮਸ਼ੇਰ, ਇਹ ਕੋਈ ਹੋਰ ਨਹੀਂ, ਇਹ ਤੇਰੀ ਮਾਂ ਹੈ, ਤੇਰੀ ਮੇਰੀ ਹਰਬੰਸ।" ਇਹ ਕਹਿ ਕੇ ਉਹ ਜ਼ਮੀਨ 'ਤੇ ਬੈਠ ਗਏ। ਉਦੋਂ ਮਾਂ ਵੀ ਅੱਗੇ ਵਧੀ ਤਾਂ ਪਾਪਾ ਨੂੰ ਕਹਿਣ ਲੱਗੇ, "ਜੀ, ਤੁਸੀਂ ਠੀਕ ਹੋ? ਮੈਨੂੰ ਯਕੀਨ ਨਹੀਂ ਹੋ ਰਿਹਾ ਕਿ ਤੂੰ ਜਿੰਦਾ ਹੈਂ।" ਉਹਨਾਂ ਦੀ ਗੱਲ ਸੁਣ ਕੇ ਮੈਨੂੰ ਇੱਕ ਤੋਂ ਬਾਅਦ ਇੱਕ ਝਟਕੇ ਲੱਗਣ ਲੱਗੇ। ਇਹ ਔਰਤ ਮੇਰੀ ਮਾਂ ਹੈ, ਪਰ ਮੈਨੂੰ ਬਚਪਨ ਤੋਂ ਇਹੀ ਦੱਸਿਆ ਗਿਆ ਸੀ ਕਿ ਮਾਂ ਦੀ ਮੌਤ ਹੋ ਚੁੱਕੀ ਹੈ, ਫਿਰ ਇਹ ਕਿਵੇਂ ਜਿੰਦਾ ਹੋ ਸਕਦੀ ਹੈ? ਮਾਂ ਤਾਂ ਰੋਣ ਲੱਗੀ ਤੇ ਕਹਿੰਦੀ, "ਮੈਨੂੰ ਮਾਫ਼ ਕਰ ਦੇ ਮੇਰੇ ਬੱਚੇ, ਤੇਰੇ ਤੋਂ ਬਾਅਦ ਮੈਂ ਦੂਜਾ ਵਿਆਹ ਕਰਾ ਲਿਆ ਸੀ, ਇੱਕ ਹੋਰ ਪੁੱਤ ਵੀ ਹੋਇਆ।
ਪਰ ਮੈਨੂੰ ਅੱਜ ਤੱਕ ਸੁੱਖ ਨਹੀਂ ਮਿਲਿਆ। ਮੈਨੂੰ ਪਤਾ ਨਹੀਂ ਸੀ ਤੂੰ ਅਤੇ ਤੇਰੇ ਪਿਤਾ ਜ਼ਿੰਦਾ ਹੋ। ਪਰ ਪਿਤਾ ਜੀ ਨੇ ਕਿਹਾ, ਨਹੀਂ, ਇਹ ਤੇਰੀ ਗਲਤੀ ਨਹੀਂ ਸੀ। ਤੂੰ ਜੋ ਕੀਤਾ ਠੀਕ ਕੀਤਾ। ਮੈਨੂੰ ਖੁਸ਼ੀ ਹੈ ਕਿ ਤੂੰ ਅੱਜ ਫੇਰ ਮਿਲ ਗਈ। ਮੇਰੇ ਹੱਥ ਕੰਬ ਰਹੇ ਸਨ। ਹੁਣ ਵੇਖ ਦੋਵਾਂ ਦੇ ਕੋਲ ਬੈਠ ਗਿਆ। ਪਿਤਾ ਜੀ ਵੱਲ ਵੇਖ ਕੇ ਪੁੱਛਿਆ, ਤੁਸੀਂ ਕਿੰਨੀ ਵੱਡੀ ਗੱਲ ਮੈਨੂੰ ਕਦੇ ਨਹੀਂ ਦੱਸੀ। ਤੁਸੀਂ ਤਾਂ ਕਿਹਾ ਸੀ ਕਿ ਮਾਂ ਨਹੀਂ ਹੈ। ਉਹ ਕਹਿੰਦੇ, ਮੈਨੂੰ ਲੱਗਿਆ ਸੀ ਕਿ ਮਰ ਚੁੱਕੀ ਹੋਵੇਗੀ। ਬੰਬ ਧਮਾਕੇ ਵਿੱਚ ਅਸੀਂ ਦੋਵੇਂ ਵੱਖ ਹੋ ਗਏ। ਮੈਂ ਲੱਭਦਾ ਰਿਹਾ ਪਰ ਨਹੀਂ ਲੱਭੀ। ਦੋਸਤਾਂ ਨੇ ਮੈਨੂੰ ਬਚਾ ਲਿਆ, ਪਰ ਹਰਬੰਸ ਨਹੀਂ ਮਿਲੀ। ਮੈਂ ਸਮਝ ਲਿਆ ਕਿ ਉਹ ਨਹੀਂ ਰਹੀ। ਇਹ ਸੋਚ ਕੇ ਦੁਬਾਰਾ ਵਿਆਹ ਨਹੀਂ ਕੀਤਾ। ਉੱਧਰ ਮਾਂ ਵੀ ਕਹਿੰਦੀ, ਮੇਰੇ ਨਾਲ ਵੀ ਇੰਜ ਹੋਇਆ। ਮੈਨੂੰ ਲੱਗਾ ਕਿ ਮਰ ਗਿਆ। ਜਿਨ੍ਹਾਂ ਨੇ ਮੇਰੀ ਜ਼ਿੰਦਗੀ ਬਚਾਈ ਹੈ, ਉਹਨਾਂ ਨਾਲ ਵਿਆਹ ਕਰਾ ਲਿਆ। ਪਰ ਮੈਨੂੰ ਰੱਬ ਦੀ ਕਸਮ, ਮੈਨੂੰ ਪਤਾ ਨਹੀਂ ਸੀ ਤੂੰ ਜ਼ਿੰਦਾ। ਇਹ ਸਿਰਫ਼ ਰੱਬ ਦੀ ਰਜ਼ਾ ਸੀ। ਹੁਣ ਮੇਰੀਆਂ ਅੱਖਾਂ ਵਿੱਚ ਵੀ ਹੰਝੂ ਆ ਗਏ। ਕੀ ਕੁਦਰਤ ਇੰਜ ਵੀ ਕਰ ਸਕਦੀ ਹੈ? ਮੈਂ ਬਚਪਨ ਤੋਂ ਹੀ ਮਾਂ ਦੀ ਛਾਂ, ਉਸਦਾ ਪਿਆਰ, ਉਸਦੀ ਗੋਦ, ਇਹ ਸਾਰਾ ਕਦੇ ਮਹਿਸੂਸ ਨਹੀਂ ਕੀਤਾ। ਅੱਜ ਉਹ ਮਿਲੀ ਤਾਂ ਰੋਣ ਤੋਂ ਆਪਣੇ ਆਪ ਨੂੰ ਰੋਕ ਨਹੀਂ ਸਕਿਆ। ਮੈਂ ਉਹਨੂੰ ਆਪਣੇ ਸੀਨੇ ਨਾਲ ਲਾ ਲਿਆ। ਉਹ ਮੇਰੇ ਮੱਥੇ 'ਤੇ ਵਾਰੀ-ਵਾਰੀ ਚੁੰਮਣ ਲੱਗੀ। ਕਹਿੰਦੀ, ਸ਼ਮਸ਼ੇਰ, ਮੈਂ ਤੈਨੂੰ ਬਹੁਤ ਯਾਦ ਕਰਦੀ ਸੀ। ਮੇਰੇ ਦੂਜੇ ਪੁੱਤ ਦੇ ਹੋਣ ਦੇ ਬਾਵਜੂਦ ਵੀ ਮੈਨੂੰ ਕਦੇ ਤਸੱਲੀ ਨਹੀਂ ਹੋਈ। ਰੱਬ ਦਾ ਸ਼ੁਕਰ ਹੈ ਤੂੰ ਮਿਲ ਗਿਆ। ਮੈਂ ਉਹਨੂੰ ਮੋਢੇ ਲਗਾ ਕੇ ਚੁੱਪ ਕਰਾਉਂਦਾ ਰਿਹਾ। ਜਦੋਂ ਮੈਂ ਇੱਕ ਵਕੀਲ ਤੋਂ ਪੁੱਛਿਆ ਸੀ ਕਿ ਦੂਜਾ ਵਿਆਹ ਕਾਨੂੰਨੀ ਹੈ ਜਾਂ ਉਸ ਨੇ ਕਿਹਾ ਕਿ ਦੂਜਾ ਵਿਆਹ ਅਣਜਾਣੇ ਵਿੱਚ ਹੋਇਆ ਤਾਂ ਗੈਰ-ਕਾਨੂੰਨੀ ਹੁੰਦਾ ਹੈ। ਪਰ ਜੇ ਕਿਸੇ ਨੂੰ ਆਪਣੀ ਗਲਤੀ ਦਾ ਅਫ਼ਸੋਸ ਹੋਵੇ ਤਾਂ ਈਸ਼ਵਰ ਉਸ ਨੂੰ ਮਾਫ਼ ਕਰ ਸਕਦਾ ਹੈ। ਕਿਉਂਕਿ ਉਹਨਾਂ ਦਾ ਪਹਿਲਾ ਵਿਆਹ ਕਦੇ ਤੋੜਿਆ ਨਹੀਂ ਗਿਆ ਸੀ। ਇਸ ਕਰਕੇ ਦੂਜਾ ਵਿਆਹ ਕਾਨੂੰਨੀ ਨਹੀਂ ਸੀ। ਪਰ ਮੈਂ ਆਪਣੇ ਮਾਂ-ਪਿਓ ਤੋਂ ਨਾਰਾਜ਼ ਨਹੀਂ ਸੀ। ਨਾ ਉਹਨਾਂ ਨੂੰ ਕੋਈ ਸਵਾਲ ਨਹੀਂ ਸੀ। ਉਹਨਾਂ ਨੇ ਜੋ ਕੀਤਾ, ਉਹਨਾਂ ਦੀ ਸਮਝ ਅਤੇ ਹਾਲਾਤ ਅਨੁਸਾਰ ਠੀਕ ਸੀ। ਅਸੀਂ ਰੱਬ ਦਾ ਧੰਨਵਾਦ ਕੀਤਾ ਕਿ ਉਹਨਾਂ ਦੀ ਗਲਤੀ ਕੀਤੀ, ਪਰ ਉਹ ਜਾਣ-ਬੁੱਝ ਕੇ ਨਹੀਂ ਸੀ। ਮੈਂ ਆਪਣੀ ਮਾਂ ਨੂੰ ਆਪਣੇ ਘਰ ਵਿੱਚ ਰਾਣੀ ਵਾਲਾ ਦਰਜਾ ਦਿੱਤਾ। ਆਪਣੇ ਛੋਟੇ ਭਰਾ ਨੂੰ ਵੀ ਲੱਭ ਲਿਆ ਤੇ ਉਹਨੂੰ ਘਰ ਬੁਲਾ ਲਿਆ ਤੇ ਥੱਪੜ ਲਾਏ। ਮੈਂ ਆਖਿਆ, ਤੂੰ ਕਿੰਨਾ ਖੁਦਗਰਜ਼ ਨਿਕਲਿਆ, ਤੈਨੂੰ ਸ਼ਰਮ ਆਉਣੀ ਚਾਹੀਦੀ ਹੈ। ਜਿਸ ਔਰਤ ਨੇ ਤੈਨੂੰ ਬਚਪਨ ਦੀ ਗੋਦ ਵਿੱਚ ਖਿਡਾਇਆ, ਤੂੰ ਉਹਨੂੰ ਇਕੱਲਾ ਛੱਡ ਕੇ ਚਲਾ ਗਿਆ। ਉਹ ਰੋਂਦੇ ਹੋਏ ਆਖਣ ਲੱਗਾ, ਮੇਰੇ ਕੋਲ ਆਪਣੇ ਖਾਣ-ਪੀਣ ਲਈ ਵੀ ਪੈਸੇ ਨਹੀਂ ਸਨ। ਮੈਂ ਉਹਨਾਂ ਨੂੰ ਕਿਵੇਂ ਪਾਲਦਾ? ਇਸ ਲਈ ਮੈਂ ਸੋਚਿਆ ਕਿ ਜਦੋਂ ਉਹ ਮੇਰੀਆਂ ਅੱਖਾਂ ਅੱਗੇ ਨਹੀਂ ਹੋਵੇਗੀ ਤਾਂ ਮੈਨੂੰ ਦੁੱਖ ਵੀ ਨਹੀਂ ਹੋਵੇਗਾ। ਇਹੀ ਵਜ੍ਹਾ ਸੀ ਕਿ ਮੈਂ ਉਹਨਾਂ ਨੂੰ ਛੱਡ ਕੇ ਚਲਾ ਗਿਆ। ਪਰ ਉਹਨੂੰ ਵੀ ਮਾਫ਼ ਕਰ ਦਿੱਤਾ। ਇੰਨੇ ਸਾਲਾਂ ਬਾਅਦ ਮੈਨੂੰ ਮੇਰੀ ਮਾਂ ਮਿਲ ਗਈ। ਜੇ ਲੋੜ ਪੈਂਦੀ ਤਾਂ ਮੈਂ ਉਹਨਾਂ ਲਈ ਆਪਣੀ ਜਾਨ ਵੀ ਦੇ ਦਿੰਦਾ। ਜਦੋਂ ਮੈਂ ਰੱਬ ਦੀ ਲੀਲਾ ਤੇ ਕਰਿਸ਼ਮੇ ਬਾਰੇ ਸੋਚਦਾ ਹਾਂ ਤਾਂ ਮੇਰੀਆਂ ਅੱਖਾਂ ਭਿੱਜ ਜਾਂਦੀਆਂ ਹਨ।
ਮੈਂ ਜਿੰਨਾ ਉਹਨਾਂ ਦਾ ਧੰਨਵਾਦ ਕਰਾਂ, ਓਨਾ ਘੱਟ ਹੈ। ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ। ਅਤੇ ਹਾਂ ਦੋਸਤੋ, ਜੇਕਰ ਤੁਸੀਂ ਚੈਨਲ ਤੇ ਹਾਲੇ ਨਵੇਂ ਹੋ ਤਾਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰ ਦੇਣਾ, ਜੋ ਤੁਹਾ ਜੋ ਸਾਡੀਆਂ ਹੋਰ ਵੀ ਆਉਣ ਵਾਲੀਆਂ ਨਵੀਆਂ ਕਹਾਣੀਆਂ ਦਾ ਆਨੰਦ ਮਾਣ ਸਕੋ, ਅਤੇ ਬੈਲ ਆਈਕਨ ਨੂੰ ਵੀ ਦਬਾ ਕੇ ਦਬਾ ਦੇਣਾ, ਸਾਡੇ ਚੈਨਲ ਨੂੰ ਹੋਰ ਵੀਡੀਓ ਤੇ ਨੋਟੀਫਿਕੇਸ਼ਨ ਤੁਹਾਡੇ।